ਸਵਾਗਤ ਹੈ ਜੀ ਇੱਕ ਹੋਰ ਕਹਾਣੀ ਵਿੱਚ। ਮੈਂ ਨੋਇਡਾ ਦੇ ਇੱਕ ਇਲਾਕੇ ਵਿੱਚ ਇੱਕ ਪਲਾਟ ਵਿੱਚ ਬਣੇ ਇੱਕ ਛੋਟੇ ਜਿਹੇ ਝੌਂਪੜੀ ਵਰਗੇ ਘਰ ਵਿੱਚ ਰਹਿੰਦਾ ਸੀ। ਪਲਾਟ ਦੇ ਮਾਲਕ ਨੇ ਮੈਨੂੰ ਪਲਾਟ ਦੇ ਵਿੱਚ ਪਏ ਹੋਏ ਸਮਾਨ ਦੀ ਰਾਖੀ ਲਈ ਉੱਥੇ ਰੱਖਿਆ ਹੋਇਆ ਸੀ। ਉਸ ਪਲਾਟ 'ਤੇ ਪਲਾਟ ਦੇ ਮਾਲਕ ਦੀ ਬਹੁ ਮੰਜ਼ਲੀ ਇਮਾਰਤ ਬਣਾਉਣ ਦੀ ਯੋਜਨਾ ਸੀ, ਜਿਸ ਲਈ ਬਿਲਡਰਾਂ ਨਾਲ ਗੱਲਬਾਤ ਚੱਲ ਰਹੀ ਸੀ। ਮੈਨੂੰ ਸਿਰਫ 8000 ਰੁਪਏ ਤਨਖਾਹ ਮਿਲਦੀ ਸੀ। ਘਰ ਵਿੱਚ ਵਿਹਲੇ ਬੈਠੇ ਰਹਿਣ ਨਾਲੋਂ ਤਾਂ ਇਹ ਮਾੜਾ ਵੀ ਨਹੀਂ ਸੀ। ਕੌਣ ਜਾਣਦਾ ਹੈ ਕਿ ਕਿੰਨੇ ਲੋਕ ਦਿੱਲੀ ਤੇ ਮੁੰਬਈ ਵਰਗੇ ਵੱਡੇ ਸ਼ਹਿਰਾਂ ਵਿੱਚੋਂ ਮਾਮੂਲੀ ਤਨਖਾਹਾਂ 'ਤੇ ਕੰਮ ਕਰਨ ਲਈ ਆਉਂਦੇ ਹਨ, ਕਿਉਂਕਿ ਉਹਨਾਂ ਕੋਲ ਕੋਈ ਹੋਰ ਕੰਮ ਨਹੀਂ ਹੁੰਦਾ ਹੈ। ਕੁਝ ਲੋਕਾਂ ਨੂੰ ਬਹੁਤ ਮਾੜੇ ਹਾਲਾਤਾਂ ਵਿੱਚ ਰਹਿਣਾ ਪੈਂਦਾ ਹੈ, ਪਰ ਮੈਂ ਸੰਤੁਸ਼ਟ ਸੀ। ਰਹਿਣ ਲਈ ਇੱਕ ਝੌਂਪੜੀ ਸੀ ਤੇ ਉੱਥੇ ਹੀ ਕੁਝ ਕੱਚਾ ਪੱਕਾ ਖਾਣਾ ਬਣਾ ਕੇ ਖਾ ਲੈਂਦਾ ਸੀ। ਬਿਜਲੀ ਤੇ ਪਾਣੀ ਦੀ ਸਹੂਲਤ 24 ਘੰਟੇ ਉਪਲਬਧ ਸੀ, ਜਿਸ ਦਾ ਬਿੱਲ ਮਾਲਕ ਅਦਾ ਕਰ ਦਿੰਦਾ ਸੀ। ਕੁੱਲ ਮਿਲਾ ਕੇ ਮੇਰੀ ਜ਼ਿੰਦਗੀ ਦੀ ਗੱਡੀ ਚੰਗੀ ਤਰ੍ਹਾਂ ਚੱਲ ਰਹੀ ਸੀ। ਇੱਕ ਦਿਨ ਰੀਨਾ ਨਾਂ ਦੀ ਕੁੜੀ ਨਾਲ ਮੇਰੀ ਜਾਣ ਪਹਿਚਾਣ ਹੋਈ, ਜੋ ਮੈਨੂੰ ਉੱਥੇ ਹੀ ਨੌਕਰੀ ਕਰਦੇ ਸਮੇਂ ਮਿਲੀ ਸੀ। ਹੌਲੀ-ਹੌਲੀ ਅਸੀਂ ਦੋਵੇਂ ਇੱਕ ਦੂਜੇ ਨੂੰ ਮਿਲਣ ਲੱਗ ਪਏ। ਰੀਨਾ ਨਾਲ ਜਾਣ ਪਹਿਚਾਣ ਤੋਂ ਬਾਅਦ ਜ਼ਿੰਦਗੀ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਰਹੀ ਸੀ। ਰੀਨਾ ਸਮੇਂ-ਸਮੇਂ 'ਤੇ ਮੇਰੇ ਕੋਲ ਆਉਂਦੀ ਸੀ ਤੇ ਮੇਰੀਆਂ ਰਾਤਾਂ ਨੂੰ ਰੰਗੀਨ ਕਰਕੇ ਜਾਂਦੀ ਸੀ। ਖਾਸ ਕਰਕੇ ਮੈਂ ਆਪਣੀ ਜ਼ਿੰਦਗੀ ਵਿੱਚ ਰੀਨਾ ਦੇ ਆਉਣ ਤੋਂ ਬਾਅਦ ਕਾਫੀ ਸੰਤੁਸ਼ਟ ਸੀ। ਰੀਨਾ ਸਮੇਂ-ਸਮੇਂ 'ਤੇ ਮੇਰੇ ਤੋਂ ਥੋੜ੍ਹੇ-ਥੋੜ੍ਹੇ ਪੈਸੇ ਲੈਂਦੀ ਰਹਿੰਦੀ ਸੀ, ਪਰ ਮੈਨੂੰ ਇਸ ਦਾ ਬਿਲਕੁਲ ਵੀ ਪਛਤਾਵਾ ਨਹੀਂ ਸੀ, ਕਿਉਂਕਿ ਮੈਨੂੰ ਬਦਲੇ 'ਚ ਰੀਨਾ ਤੋਂ ਬਹੁਤ ਕੁਝ ਮਿਲਦਾ ਸੀ। ਸਮੱਸਿਆ ਉਦੋਂ ਪੈਦਾ ਹੋਈ ਜਦੋਂ ਰੀਨਾ ਦੀ ਮੰਗ ਦਿਨੋਂ-ਦਿਨ ਵਧਣ ਲੱਗੀ। ਇੱਕ ਦਿਨ ਤਾਂ ਉਸਨੇ ਮੇਰੇ ਤੋਂ ਵੱਡੀ ਮੰਗ ਕਰ ਲਈ। "ਰਮਨ, ਮੈਨੂੰ 1 ਲੱਖ ਰੁਪਏ ਦੀ ਬਹੁਤ ਜ਼ਰੂਰਤ ਹੈ।" ਇਹ ਉਸਨੇ ਮੇਰੇ ਵਾਲਾਂ ਵਿੱਚ ਪਿਆਰ ਨਾਲ ਹੱਥ ਫੇਰਦੇ ਹੋਏ ਕਿਹਾ। "ਕੀ? 1 ਲੱਖ ਰੁਪਏ? ਤੁਸੀਂ ਪਾਗਲ ਤਾਂ ਨਹੀਂ ਹੋ ਗਏ ਹੋ, ਰੀਨਾ?" ਮੈਂ ਹੈਰਾਨੀ ਨਾਲ ਇੱਕਦਮ ਉੱਠਦੇ ਨੇ ਕਿਹਾ। "ਕੀ ਤੁਸੀਂ ਮੇਰੇ ਲਈ ਇੰਨਾ ਵੀ ਨਹੀਂ ਕਰ ਸਕਦੇ ਹੋ? ਪਹਿਲੀ ਵਾਰ ਤੁਸੀਂ ਮੈਨੂੰ ਇਨਕਾਰ ਕਰ ਰਹੇ ਹੋ। ਕੀ ਤੁਹਾਡੇ ਦਿਲ ਵਿੱਚ ਮੇਰੇ ਲਈ ਇੰਨਾ ਹੀ ਪਿਆਰ ਹੈ ਜਾਂ ਤੁਹਾਡਾ ਮੇਰੇ ਤੋਂ ਮਨ ਭਰ ਗਿਆ ਹੈ?" ਰੀਨਾ ਨੇ ਪਿਆਰ ਨਾਲ ਕਿਹਾ, "ਦੇਖੋ, ਮੇਰੇ ਕੋਲ ਜਿੰਨੇ ਪੈਸੇ ਹਨ ਉਹ ਮੈਂ ਤੈਨੂੰ ਦੇ ਸਕਦਾ ਹਾਂ, ਪਰ 1 ਲੱਖ, ਇਹ ਤਾਂ ਮੇਰੀ ਇੱਕ ਸਾਲ ਦੀ ਤਨਖਾਹ ਦੇ ਬਰਾਬਰ ਹੈ।" ਮੈਂ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, 10 ਸਾਲ ਦੀ ਤਨਖਾਹ ਦੇ ਬਰਾਬਰ ਤਾਂ ਨਹੀਂ ਹੈ। ਅਚਾਨਕ ਰੀਨਾ ਦਾ ਰਵੱਈਆ ਬਦਲ ਗਿਆ। "ਜੇਕਰ ਮੈਂ ਪੁਲਿਸ ਨੂੰ ਸ਼ਿਕਾਇਤ ਕੀਤੀ ਤਾਂ ਤੁਹਾਨੂੰ 10 ਸਾਲ ਲਈ ਜੇਲ੍ਹ ਜਾਣਾ ਪਵੇਗਾ।
CCTV ਕੈਮਰਿਆਂ ਵਿੱਚ ਸਬੂਤ ਹਨ ਕਿ ਤੁਸੀਂ ਮੈਨੂੰ ਆਪਣੇ ਨਾਲ ਲੈ ਕੇ ਆਉਂਦੇ ਰਹੇ ਹੋ। ਇੱਥੇ ਹਰ ਕੋਨੇ-ਕੋਨੇ ਵਿੱਚ CCTV ਕੈਮਰੇ ਲੱਗੇ ਹੋਏ ਹਨ। ਮੇਰੇ ਕੱਪੜਿਆਂ 'ਤੇ ਤੇਰੀ ਕਰਤੂਤ ਦਾ ਸਬੂਤ ਵੀ ਹੈ। ਵੈਸੇ ਵੀ ਅੱਜਕੱਲ੍ਹ ਤਾਂ ਇਸ ਕਾਨੂੰਨ ਕਰਕੇ ਵੱਡਿਆਂ ਦੀ ਹਾਲਤ ਵੀ ਖਰਾਬ ਹੈ, ਫਿਰ ਤੁਹਾਡਾ ਕੀ ਹਾਲ ਹੋਵੇਗਾ? ਇਹ ਕੀ ਕਹਿ ਰਹੀ ਹੈ ਰੀਨਾ? ਮੈਂ ਤਾਂ ਕਦੇ ਵੀ ਤੁਹਾਡੇ ਨਾਲ ਜ਼ਬਰਦਸਤੀ ਨਹੀਂ ਕੀਤੀ ਹੈ। ਤੂੰ ਪੈਸਿਆਂ ਦੇ ਬਦਲੇ ਮੇਰੇ ਕੋਲ ਆਉਂਦੀ ਰਹੀ ਹੈ। ਮੈਂ ਦਲੀਲਾਂ ਦੇ ਰਿਹਾ ਸੀ। ਦੇਖੋ, ਮੈਨੂੰ 1 ਲੱਖ ਰੁਪਏ ਤਾਂ ਜ਼ਰੂਰ ਚਾਹੀਦੇ ਹਨ। ਇਹ ਤੁਸੀਂ ਜਾਣਦੇ ਹੋ ਕਿ ਤੁਸੀਂ ਪ੍ਰਬੰਧ ਕਿਵੇਂ ਕਰੋਗੇ। ਤੁਹਾਡੇ ਕੋਲ ਇੱਕ ਹਫ਼ਤੇ ਦਾ ਸਮਾਂ ਹੈ। ਇਹ ਕਹਿ ਕੇ ਰੀਨਾ ਚਲੀ ਗਈ ਤੇ ਮੈਂ ਹੈਰਾਨੀ ਨਾਲ ਉਸ ਵੱਲ ਦੇਖਦਾ ਰਿਹਾ। ਇਸ ਤੋਂ ਬਾਅਦ ਮੈਂ ਬਹੁਤ ਚਿੰਤਾ ਮਹਿਸੂਸ ਕਰਨ ਲੱਗਾ ਸੀ। ਮੇਰੀ ਸਾਰੀ ਤਨਖਾਹ 8000 ਮਹੀਨਾ ਸੀ, ਜਿਸ ਵਿੱਚੋਂ ਮੈਂ 3-4 ਹਜ਼ਾਰ ਤਾਂ ਰੀਨਾ ਉੱਤੇ ਖਰਚ ਕਰ ਲੈਂਦਾ ਸੀ ਤੇ 1-2 ਹਜ਼ਾਰ ਹੀ ਘਰ ਭੇਜਦਾ ਸੀ। ਬਾਕੀ ਮੇਰੇ ਖਾਣ-ਪੀਣ 'ਤੇ ਖਰਚ ਹੋ ਜਾਂਦੇ ਸੀ। ਪੈਸੇ ਦਾ ਇੱਕੋ ਇੱਕ ਸਹਾਰਾ ਮੇਰਾ ਮਾਲਕ ਸੀ, ਜੋ 1-2 ਮਹੀਨੇ ਤੋਂ ਵੱਧ ਤਨਖਾਹ ਐਡਵਾਂਸ ਵਿੱਚ ਨਹੀਂ ਦੇ ਸਕਦਾ ਸੀ। ਫਿਰ ਕੀ ਕੀਤਾ ਜਾਣਾ ਚਾਹੀਦਾ ਹੈ? ਜੇਕਰ ਰੀਨਾ ਨੇ ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ ਤਾਂ ਮੈਨੂੰ ਇਸ ਦਾ ਖਮਿਆਜਾ ਭੁਗਤਣਾ ਪਵੇਗਾ। ਮੈਂ ਸਾਲ ਪਹਿਲਾਂ ਹੀ ਤੋਂ ਨੋਇਡਾ ਆਇਆ ਸੀ। ਕੋਈ ਇੰਨਾ ਜਾਣਕਾਰ ਵੀ ਨਹੀਂ ਸੀ ਜਿਸ ਤੋਂ ਮੈਨੂੰ ਪੈਸਿਆਂ ਦੀ ਮਦਦ ਮਿਲ ਸਕੇ। ਬਹੁਤ ਸੋਚਣ ਤੋਂ ਬਾਅਦ ਮੇਰੇ ਦਿਮਾਗ ਵਿੱਚ ਇੱਕੋ ਇੱਕ ਹੱਲ ਆਇਆ ਕਿ ਰੀਨਾ ਨੂੰ ਰਸਤੇ ਤੋਂ ਹਟਾ ਦਿੱਤਾ ਜਾਵੇ, ਉਸ ਨੂੰ ਮਾਰ ਦੇਵਾਂ। ਪਰ ਲਾਸ਼ ਦਾ ਕਿੱਥੇ ਤੇ ਕਿਵੇਂ ਨਿਪਟਾਰਾ ਕਰਨਾ ਹੈ, ਇਹ ਇੱਕ ਵੱਡੀ ਸਮੱਸਿਆ ਸੀ। ਕਾਫੀ ਸੋਚਣ ਵਿਚਾਰਨ ਤੋਂ ਬਾਅਦ ਮੈਂ ਲਾਸ਼ ਨੂੰ ਪਲਾਟ ਦੇ ਇੱਕ ਕੋਨੇ ਵਿੱਚ ਸੁੱਟ ਕੇ ਖੁਦ ਪੁਲਿਸ ਨੂੰ ਸੂਚਿਤ ਕਰਨ ਦੀ ਯੋਜਨਾ ਬਣਾਈ। ਜੇਕਰ ਮੈਂ ਖੁਦ ਸ਼ਿਕਾਇਤ ਕਰਾਂਗਾ ਤਾਂ ਪੁਲਿਸ ਨੂੰ ਸ਼ੱਕ ਵੀ ਨਹੀਂ ਹੋਵੇਗਾ। ਫਿਰ ਅਗਲੀ ਵਾਰ ਰੀਨਾ ਮੈਨੂੰ ਮਿਲਣ ਆਈ ਤਾਂ ਮੈਂ ਉਸ ਦਾ ਖੁੱਲ੍ਹੇ ਦਿਲ ਨਾਲ ਸਵਾਗਤ ਕੀਤਾ। ਕਿਸੇ ਤਰ੍ਹਾਂ ਮੈਂ ਪੈਸਿਆਂ ਦਾ ਇੰਤਜ਼ਾਮ ਕਰ ਲਿਆ ਹੈ। ਅੱਗੇ ਤੋਂ ਇੰਨੀ ਵੱਡੀ ਰਕਮ ਨਾ ਮੰਗਣਾ। ਮੈਂ ਇੱਕ ਗਰੀਬ ਆਦਮੀ ਇੰਨੀ ਵੱਡੀ ਰਕਮ ਕਿੱਥੋਂ ਲਿਆਵਾਂਗਾ? ਮੈਂ ਰੀਨਾ ਨੂੰ ਬਾਹਾਂ ਵਿੱਚ ਲੈਂਦੇ ਹੋਏ ਕਿਹਾ। ਰੀਨਾ ਨੂੰ ਇਸ ਗੱਲ ਦੀ ਕੋਈ ਚਿੰਤਾ ਨਹੀਂ ਸੀ ਕਿ ਮੈਂ ਪੈਸੇ ਦਾ ਇੰਤਜ਼ਾਮ ਕਿੱਥੋਂ ਕੀਤਾ ਹੈ। ਉਸ ਦਾ ਚਿਹਰਾ ਸਾਫ਼ ਦੱਸ ਰਿਹਾ ਸੀ ਕਿ ਉਹ ਮਨ ਹੀ ਮਨ ਕੀ ਸੋਚ ਰਹੀ ਹੈ। ਮੈਂ ਹਮੇਸ਼ਾ ਤੇਰੇ ਕੋਲੋਂ ਪੈਸੇ ਮੰਗਾਂਗੀ। ਆਖਰਕਾਰ ਜੇ ਮੈਂ ਮਜਬੂਰੀ ਵਿੱਚ ਤੁਹਾਨੂੰ ਆਪਣਾ ਸਰੀਰ ਦਿੰਦੀ ਹਾਂ ਤਾਂ ਤੁਹਾਨੂੰ ਇਸ ਦੀ ਕੀਮਤ ਚੁਕਾਉਣੀ ਪਵੇਗੀ। ਰੀਨਾ ਨੇ ਕਿਹਾ। ਜੇ ਕੋਈ ਲੋੜ ਨਾ ਹੁੰਦੀ ਤਾਂ ਤੁਹਾਨੂੰ ਕਿਉਂ ਪਰੇਸ਼ਾਨ ਕਰਦੀ? ਫਿਰ ਅਸੀਂ ਦੋਵਾਂ ਨੇ ਇੱਕ ਦੂਜੇ ਨੂੰ ਬਾਹਾਂ ਵਿੱਚ ਲੈ ਲਿਆ। ਮੈਂ ਸੋਚ ਰਿਹਾ ਸੀ ਕਿ ਮੈਂ ਆਖਰੀ ਵਾਰ ਰੀਨਾ ਦੇ ਸਰੀਰ ਦਾ ਆਨੰਦ ਲੈ ਰਿਹਾ ਹਾਂ।
ਇਸ ਤੋਂ ਬਾਅਦ ਮੈਂ ਇਸ ਨੂੰ ਖਤਮ ਕਰ ਦੇਣਾ ਹੈ। ਇਸ ਲਈ ਮੈਂ ਪੂਰੀ ਕੋਸ਼ਿਸ਼ ਕਰਨੀ ਸ਼ੁਰੂ ਕਰ ਦਿੱਤੀ ਤੇ ਉਸ ਦੇ ਸਰੀਰ ਦਾ ਆਨੰਦ ਲਿਆ। ਪਰ ਰੀਨਾ ਸੋਚ ਰਹੀ ਸੀ ਕਿ ਅੱਜ 1 ਲੱਖ ਰੁਪਏ ਲੈਣ ਤੋਂ ਬਾਅਦ ਫਿਰ ਕਦੋਂ ਪੈਸੇ ਮੰਗਾਂਗੀ। ਮੌਕਾ ਦੇਖ ਕੇ ਮੈਂ ਰੀਨਾ ਦਾ ਗਲਾ ਘੁੱਟ ਕੇ ਉਸ ਨੂੰ ਮਾਰ ਦਿੱਤਾ ਤੇ ਉਸ ਦੀ ਲਾਸ਼ ਇੱਕ ਕੋਨੇ ਵਿੱਚ ਸੁੱਟ ਦਿੱਤੀ। ਮੈਨੂੰ ਆਪਣੀ ਯੋਜਨਾ ਤੇ ਪੂਰਾ ਭਰੋਸਾ ਸੀ। ਇਸ ਲਈ ਮੈਂ ਆਰਾਮ ਨਾਲ ਸੌਂ ਗਿਆ। ਅਗਲੀ ਸਵੇਰ ਮੈਂ ਪੁਲਿਸ ਕੰਟਰੋਲ ਰੂਮ ਨੂੰ ਫੋਨ ਕਰਕੇ ਸੂਚਨਾ ਦਿੱਤੀ ਕਿ ਇੱਕ ਔਰਤ ਦੀ ਲਾਸ਼ ਪਲਾਟ ਦੇ ਇੱਕ ਕੋਨੇ ਵਿੱਚ ਪਈ ਹੈ। ਮੈਂ ਇਸ ਸੋਚ ਵਿੱਚ ਸੀ ਕਿ ਪੁਲਿਸ ਨੂੰ ਆਸਾਨੀ ਨਾਲ ਚਕਮਾ ਦਿੱਤਾ ਜਾ ਸਕਦਾ ਹੈ ਤੇ ਇਸ ਲਈ ਮੈਂ ਖੁਦ ਪੁਲਿਸ ਨੂੰ ਸ਼ਿਕਾਇਤ ਕਰਨ ਦੀ ਚਾਲ ਅਪਣਾਈ ਸੀ। ਮੈਂ ਸੋਚਿਆ, ਪੁਲਿਸ ਨੂੰ ਸ਼ਿਕਾਇਤ ਕਰਨ ਵਾਲੇ ਤੇ ਸ਼ੱਕ ਕਿਉਂ ਹੋਵੇਗਾ? ਫਿਰ ਪੁਲਿਸ ਆਈ ਤੇ ਸਭ ਤੋਂ ਪਹਿਲਾਂ ਰੀਨਾ ਨੂੰ ਹਸਪਤਾਲ ਲੈ ਗਈ, ਜਿੱਥੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਪੁਲਿਸ ਨੇ ਅਣਪਛਾਤੇ ਵਿਅਕਤੀ ਖਿਲਾਫ ਕਤਲ ਦਾ ਮਾਮਲਾ ਦਰਜ ਕਰ ਲਿਆ। ਮੈਂ ਬਹੁਤ ਖੁਸ਼ ਸੀ ਕਿਉਂਕਿ ਮੇਰੀ ਯੋਜਨਾ ਸਫਲ ਹੋ ਰਹੀ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਪੁਲਿਸ ਸ਼ੱਕ ਦੇ ਆਧਾਰ ਤੇ ਮੇਰੇ ਤੋਂ ਪੁੱਛਗਿੱਛ ਸ਼ੁਰੂ ਕਰ ਦੇਵੇਗੀ। ਆਪਾ ਵਿਰੋਧੀ ਬਿਆਨਾਂ ਕਾਰਨ ਮੈਂ ਫੜਿਆ ਗਿਆ ਤੇ ਫਿਰ ਮਾਮਲਾ ਸੁਲਝਾ ਲਿਆ ਗਿਆ। ਮੈਂ ਜ਼ਿਆਦਾ ਦੇਰ ਤੱਕ ਪੁਲਿਸ ਦੇ ਸਾਹਮਣੇ ਟਿਕਿਆ ਨਹੀਂ ਰਹਿ ਸਕਿਆ ਤੇ ਮੈਂ ਆਪਣਾ ਜੁਰਮ ਕਬੂਲ ਕਰ ਲਿਆ। ਇਸ ਤਰ੍ਹਾਂ ਰੀਨਾ ਦੇ ਲਾਲਚ ਨੇ ਉਸ ਦੀ ਜ਼ਿੰਦਗੀ ਨੂੰ ਖਤਮ ਕਰਾ ਦਿੱਤਾ ਤੇ ਮੇਰੀ ਸਰੀਰਕ ਭੁੱਖ ਨੇ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ ਸੀ। ਹੁਣ ਮੈਨੂੰ ਸਾਰੀ ਉਮਰ ਜੇਲ੍ਹ ਵਿੱਚ ਹੀ ਕੱਟਣੀ ਪੈਣੀ ਸੀ। ਮੈਨੂੰ ਆਪਣੇ ਕੀਤੇ ਤੇ ਬਹੁਤ ਪਛਤਾਵਾ ਹੋ ਰਿਹਾ ਸੀ। ਦੋਸਤੋ, ਕਹਾਣੀ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਧੰਨਵਾਦ ਜੀ ਸਾਰਿਆਂ ਦਾ।